ਦੇਖੋ ਜੀ, ਉਹ ਤੇ ਰਿਜ਼ਲਟ ਆਉਣ ਤੇ ਹੀ ਪਤਾ ਲੱਗੇਗਾ। ਉਦਾਂ ਅੰਮ੍ਰਿਤਪਾਲ ਸਿੰਘ ਭਾਈ ਜੀ ਦਾ ਜ਼ੋਰ ਆ।
ਹੋਰ ਵੀ ਜਿਸ ਤਰ੍ਹਾਂ ਅਕਾਲੀ ਦਲ ਦੀ ਗੱਲ ਕਰੀਏ, ਵਿਰਸਾ ਸਿੰਘ ਬਲਟੋਹਾ ਖੜੇ ਨੇ, ਕਾਂਗਰਸ ਤੋਂ ਵੀ ਉਮੀਦਵਾਰ ਖੜੇ ਨੇ, ਬੀਜੇਪੀ ਤੋਂ ਵੀ ਖੜੇ, ਆਮ ਆਦਮੀ ਪਾਰਟੀ ਦੇ ਲਾਲਜੀਤ ਭੁੱਲਰ ਖੜੇ ਹੋਏ ਨੇ, ਤਾਂ ਇਹਨਾਂ ਤੋਂ ਉਮੀਦ ਨਹੀਂ ਲੱਗਦੀ ਕਿ ਇਹ ਵੀ ਠੀਕ ਕਰ ਸਕਦੇ?
ਜਿਸ ਤਰ੍ਹਾਂ ਅੱਜ ਦੇਖੋ ਕਿ ਅੱਜ ਕੱਲ੍ਹ ਨਸ਼ਾ ਬਹੁਤ ਚੱਲ ਰਿਹਾ, ਨਸ਼ਾ ਮੁਕਤ ਸਰਕਾਰ ਤੇ ਭਾਈ ਅੰਮ੍ਰਿਤਪਾਲ ਸਿੰਘ ਹੀ ਕਰ ਸਕਦੇ ਆ।
Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਕੱਲ ਚੋਣਾਂ ਦੇ ਨਤੀਜੇ ਆ ਜਾਣੇ, ਉਸ ਤੋਂ ਪਹਿਲਾਂ ਸੀਟਾਂ ਦੀ ਆਪਾਂ ਗੱਲ ਕਰ ਲਈਏ। ਸਭ ਤੋਂ ਹੌਟ ਸੀਟ ਇਸ ਵੇਲੇ ਖਡੂਰ ਸਾਹਿਬ ਦੀ, ਸਾਰਿਆਂ ਦੇ ਨਿਗਾਹਾਂ, ਕੱਲੀਆਂ ਪੰਜਾਬ ਦੀਆਂ ਨਹੀਂ, ਭਾਰਤ ਦੇ ਵੱਡੇ ਵੱਡੇ ਲੀਡਰਾਂ ਦੀਆਂ ਨਿਗਾਹਾਂ ਖਡੂਰ ਸਾਹਿਬ ਸੀਟ ਤੇ ਆ। ਤਾਂ ਵੱਡੇ ਵੱਡੇ ਲੀਡਰ ਇਸ ਸੀਟ ਦੇ ਉੱਤੇ ਖੜੇ ਨੇ। ਤਾਂ ਐਗਜ਼ਿਟ ਪੋਲ ਦੇ ਜ਼ਰੀਏ ਤੁਹਾਨੂੰ ਦਿਖਾਵਾਂਗੇ ਕਿਹੜੀ ਵੋਟ ਕਿੱਧਰਲੇ ਪਾਸੇ ਜਾ ਰਹੀ ਹੈ, ਖਡੂਰ ਸਾਹਿਬ ਹਲਕੇ ਦੇ ਲੋਕ ਕਿਸ ਲੀਡਰ ਨੂੰ ਜਿਹੜਾ ਹੈ ਆਪਣਾ ਐਮਪੀ ਬਣਾਉਣ ਜਾ ਰਹੇ ਨੇ। ਤਾਂ ਇੱਧਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਲੋਕ ਇੱਥੇ ਖੜੇ ਹੋਏ ਨੇ, ਲੋਕਾਂ ਦੇ ਵਿਚਾਰ ਚਰਚਾ ਜਾਣਾਂਗੇ ਕਿ ਲੋਕ ਕੀ ਸੋਚਦੇ ਨੇ, ਕਿਸ ਮੁੱਦੇ ਦੇ ਉੱਤੇ ਵੋਟ ਪਾਈ ਹੈ। ਤਾਂ pro punjab ਲਗਾਤਾਰ ਗਰਾਊਂਡ ਤੋਂ ਰਿਪੋਰਟ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਕਿਸ ਤਰ੍ਹਾਂ ਜਿਹੜੀ ਹੈ ਕਿੱਧਰਲੇ ਪਾਸੇ ਦਾ ਜਿਹੜਾ ਪੱਲਾ ਜਿਹੜਾ ਭਾਰੀ ਹੋ ਸਕਦਾ ਜਾਂ ਲੋਕ ਕਿੱਧਰਲੇ ਪਾਸੇ ਵੋਟ ਜਿਹੜੀ ਆ ਪਾ ਸਕਦੇ ਜਾਂ ਫਿਰ ਐਮਪੀ ਜਿਹੜਾ ਕੌਣ ਹੋ ਸਕਦਾ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਹੋ ਜੀ? ਅੰਕਲ ਜੀ, ਕੀ ਲੱਗਦਾ ਕਿ ਇਸ ਵਾਰ ਐਮਪੀ ਜਿਹੜਾ ਖਡੂਰ ਸਾਹਿਬ ਦਾ ਕੌਣ ਹੋ ਸਕਦਾ?
ਬਹੁਤ ਵਧੀਆ ਜੀ। ਕੋਈ ਪਤਾ ਨਹੀਂ ਜੀ ਲੱਗਦਾ, ਇਹ ਤਾਂ ਹੁਣ ਪਤਾ ਚੱਲੂਗਾ ਹੁਣ ਬਸ ਨਹੀਂ।
ਤੁਹਾਡਾ ਤਾਂ ਲੰਬਾ ਤਜਰਬਾ ਆ ਅੰਕਲ ਜੀ, ਦਾੜਾ ਚਿੱਟਾ ਹੋ ਗਿਆ ਵੋਟਾਂ ਪਾਉਣ ਦਾ, ਫਿਰ ਵੀ ਅੰਦਾਜ਼ਾ ਤਾਂ ਕੋਈ ਹੋ ਸਕਦਾ ਜੀ।
ਉਹ ਦੇਖੋ ਜੀ, ਇਹ ਤਾਂ ਹੁਣ ਪਬਲਿਕ ਦੇ ਉੱਪਰ ਹੀ ਆ, ਇਦਾਂ ਕੀ ਪਤਾ ਚੱਲਦਾ ਪਬਲਿਕ ਦਾ ਜਿੱਦਾਂ ਨੂੰ। ਹਾਂਜੀ।
ਬਾਈ, ਕੀ ਹਾਲ ਹੈ ਜੀ? ਤੁਸੀਂ ਨੌਜਵਾਨ ਹੋ, ਤੁਸੀਂ ਵੋਟ ਪਾ ਲਈ?
ਨਹੀਂ ਵੀਰ, ਮੈਂ 18 ਸਾਲਾਂ ਤੋਂ ਘੱਟ ਹਾਂ।
ਅੱਛਾ, ਹਜੇ 18 ਸਾਲ ਤੋਂ ਘੱਟ ਆ।
ਹਾਂਜੀ।
ਬਾਈ, ਕਿਵੇਂ ਦੇਖਦੇ ਹੋ, ਚੋਣਾਂ ਹੁੰਦੀਆਂ ਹਰ ਸਾਲ, ਲੀਡਰ ਆਉਂਦੇ ਆ, ਐਮਐਲਏ ਬਣ ਜਾਂਦੇ, ਐਮਪੀ ਬਣ ਜਾਂਦੇ, ਤੁਸੀਂ ਕਿਵੇਂ ਦੇਖਦੇ ਹੋ?
ਪਤਾ ਨਹੀਂ ਵੀਰ, ਮੈਂ ਇਹ ਚੀਜ਼ ਨੂੰ।
ਵੋਟ ਬਣੂਗੀ, ਪਾਉਂਗੇ?
ਨਹੀਂ।
ਸੋ ਇੱਧਰ ਹੋਰ ਵੀ ਸਾਰੇ ਇੱਥੇ ਮਾਈਆਂ ਖੜੀਆਂ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਕਿਉਂਕਿ ਵੋਟਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ ਜੀ, ਵੋਟ ਤੁਸੀਂ ਪਾਈ ਇਸ ਵਾਰ?
ਹਾਂਜੀ।
ਕਿਸ ਮੁੱਦੇ ਨੂੰ ਲੈ ਕੇ ਵੋਟ ਪਾਈ?
ਮੁੱਦਾ ਇਹੀ ਹੈ ਕਿ ਆਪਣੇ ਦੇਸ਼ ਦਾ ਸੁਧਾਰ ਹੋਵੇ, ਕਰਪਸ਼ਨ ਖਤਮ ਹੋਵੇ।
ਬਿਲਕੁਲ, ਸਭ ਤੋਂ ਵੱਡਾ ਮੁੱਦਾ ਕਰਪਸ਼ਨ ਦਾ। ਤੁਹਾਡਾ ਖਡੂਰ ਸਾਹਿਬ ਹਲਕਾ ਹੈ ਜੀ?
ਹਾਂਜੀ।
ਤੇ ਇਸ ਵਾਰ ਐਮਪੀ ਕੌਣ ਬਣ ਸਕਦਾ ਖਡੂਰ ਸਾਹਿਬ ਦਾ? ਵਿਰਸਾ ਸਿੰਘ ਬਲਟੋਹਾ ਵੀ ਖੜੇ, ਅੰਮ੍ਰਿਤਪਾਲ ਸਿੰਘ ਦੇ ਕਾਫੀ ਚਰਚੇ
ਇਹ ਤਾਂ ਸਮਾਂ ਦੱਸੇਗਾ, ਕੱਲ ਲੱਗ ਜੂ ਪਤਾ।
ਜੀ।
ਹਾਂਜੀ, ਇਹ ਤਾਂ ਸਮਾਂ ਦੱਸ ਸਕਦਾ ਇਸ।
ਅੰਦਾਜ਼ਾ ਨਹੀਂ ਕੋਈ ਲਾਇਆ ਜਾ ਸਕਦਾ?
ਨਹੀਂ, ਕੁਛ ਅੰਦਾਜ਼ਾ ਨਹੀਂ।
ਤੁਹਾਨੂੰ ਕੀ ਲੱਗਦਾ ਮਾਤਾ ਜੀ? ਤੁਹਾਨੂੰ ਕੀ ਲੱਗਦਾ ਮਾਤਾ ਜੀ, ਕੌਣ ਖਡੂਰ ਸਾਹਿਬ ਦਾ ਐਮਪੀ ਬਣ ਸਕਦਾ ਜੀ?
ਇਹ ਤੇ ਵੋਟਾਂ ਤੇ ਡਿਪੈਂਡ ਆ ਹੁਣ ਜਦੋਂ ਵੋਟਾਂ।
ਇੱਕ ਬੰਦੇ ਨੂੰ ਆਪਣੇ ਆਪ ਅੰਦਾਜ਼ਾ ਵੀ ਹੁੰਦਾ, ਭਾਈ ਮੈਂ ਵੋਟ ਪਾਈ, ਆਹ ਬੰਦਾ ਬਣਨਾ ਚਾਹੀਦਾ, ਸਾਡੇ ਹਲਕੇ ਦਾ ਸੁਧਾਰ ਕਰ ਸਕਦਾ। ਤੁਹਾਨੂੰ ਕੀ ਲੱਗਦਾ ਖਡੂਰ ਸਾਹਿਬ ਦਾ ਸੁਧਾਰ ਕੌਣ ਕਰ ਸਕਦਾ?
ਹੋ ਹੋ ਸਕਦਾ ਵਾ ਅੰਮ੍ਰਿਤਪਾਲ ਸਿੰਘ ਭਾਜੀ ਕਰ ਹੀ ਦੇਣ ਸੁਧਾਰ।
ਕੱਢ ਸਕਦੇ ਸੀਟ ਅੰਮ੍ਰਿਤਪਾਲ ਸਿੰਘ, ਕਿਉਂਕਿ ਬਹੁਤ ਚਰਚਾ ਹੈ ਅੰਮ੍ਰਿਤਪਾਲ ਸਿੰਘ ਦੀ।
ਹਾਂਜੀ, ਚਰਚਾ ਤੇ ਬਹੁਤ ਜ਼ਿਆਦਾ ਹੈ ਇੱਧਰ ਦੇ ਇਲਾਕੇ 'ਚ ਜ਼ਿਆਦਾ ਹੈ। ਹਾਂਜੀ।
ਇੱਧਰ ਹੋਰ ਵੀ ਲੋਕ ਖੜੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਵੋਟ ਪਾਈ ਜੀ ਇਸ ਵਾਰ?
ਹਾਂਜੀ।
ਕਿਸ ਮੁੱਦੇ ਨੂੰ ਲੈ ਕੇ ਵੋਟ ਪਾਈ?
ਅਸੀਂ ਵੋਟ ਪਾਈ ਮੋਦੀ ਨੂੰ।
ਠੀਕ ਹੈ ਜੀ। ਤੇ ਕਿਹੜਾ ਹਲਕਾ ਕਿਹੜਾ ਜੀ ਆਪਣਾ?
ਭਲਾਈਪੁਰ ਡੋਗਰਾ।
ਹਾਂਜੀ, ਠੀਕ ਹੈ।
ਭਲਾਈਪੁਰ ਡੋਗਰਾ।
ਕੀ ਲੱਗਦਾ ਕੌਣ ਜਿੱਤ ਸਕਦਾ ਇਸ ਵਾਰ?
ਮੋਦੀ।
ਠੀਕ ਹੈ ਜੀ। ਸੋ ਇੱਥੇ ਹੋਰ ਵੀ ਲੋਕ ਜਿਹੜੇ ਆ ਬੈਠੇ ਹੋਏ ਨੇ, ਕਾਫੀ ਸਾਰੇ ਲੋਕ ਖੜੇ ਹੋਏ ਨੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਆ, ਅਸੀਂ ਤੁਹਾਡੇ ਭਰਾ ਆ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਭੈਣ, ਕੀ ਲੱਗਦਾ ਕਿ ਇਸ ਵਾਰ ਖਡੂਰ ਸਾਹਿਬ ਹਲਕੇ 'ਚ ਕੌਣ ਸੀਟ ਕੱਢ ਸਕਦਾ?
ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਤੁਸੀਂ ਕੀ ਕਹਿੰਦੇ ਹੋ ਭੈਣੇ? ਸੋ ਇੱਥੇ ਹੋਰ ਕਾਫੀ ਸਾਰੇ ਵੀਰ ਖੜੇ ਹੋਏ ਨੇ ਕਿਉਂਕਿ ਬੱਸਾਂ ਆਈ ਜਾ ਰਹੀਆਂ, ਜਾਈ ਜਾ ਰਹੀਆਂ ਨੇ। ਸੋ ਕੀ ਕਹਿੰਦਾ ਐਗਜ਼ਿਟ ਪੋਲ, ਕੀ ਕਹਿੰਦਾ ਆ ਸਰਵੇ ਇੱਕ ਦਿਨ ਪਹਿਲਾਂ ਦਾ, ਲੋਕ ਕਿੱਧਰ ਦਾ ਝੁਕਾਅ ਕਰਦੇ ਨੇ? ਖਡੂਰ ਸਾਹਿਬ ਹਲਕੇ ਦੀ ਆਪਾਂ ਗੱਲ ਕਰ ਲਈਏ ਤਾਂ ਕੌਣ ਸੀਟ ਕੱਢ ਸਕਦਾ? ਕਿਉਂਕਿ ਹੌਟ ਸੀਟ ਦੀ ਜੇ ਗੱਲ ਕਰ ਲਈਏ, ਫਰੀਦਕੋਟ, ਖਡੂਰ ਸਾਹਿਬ, ਸੰਗਰੂਰ ਦੀ ਗੱਲ ਕਰ ਲਈਏ ਤੇ ਬਠਿੰਡਾ ਦੀ ਗੱਲ ਕਰ ਲਈਏ ਤਾਂ ਇੱਥੇ ਪੰਥਕ ਸੀਟਾਂ ਦਾ ਜਿਹੜਾ ਆ ਉਹ ਵੇਰਵਾ ਦਿੱਤਾ ਜਾਂਦਾ, ਪੰਥਕ ਸੀਟਾਂ ਦੇ ਚਿਹਰੇ ਜਿਹੜੇ ਆ ਉਹ ਖੜੇ ਨੇ, ਤਾਂ ਸੀਟ ਕੌਣ ਕੱਢ ਸਕਦਾ ਇੱਥੇ? ਔਰ ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਭੈਣ, ਤੁਹਾਡਾ ਇਹੀ ਹਲਕਾ ਖਡੂਰ ਸਾਹਿਬ?
ਹਾਂਜੀ।
ਇਸ ਵਾਰ ਕੌਣ ਲੱਗਦਾ ਕੌਣ ਸੀਟ ਕੱਢ ਸਕਦਾ?
ਦੇਖੋ ਜੀ, ਉਹ ਤੇ ਰਿਜ਼ਲਟ ਆਉਣ ਤੇ ਹੀ ਪਤਾ ਲੱਗੇਗਾ। ਉਦਾਂ ਅੰਮ੍ਰਿਤਪਾਲ ਸਿੰਘ ਭਾਈ ਜੀ ਦਾ ਜ਼ੋਰ ਆ। ਹਾਂਜੀ।
ਕੀ ਲੱਗਦਾ ਭੈਣੇ, ਕਈ ਬਹੁਤ ਸਮੇਂ ਤੋਂ ਐਮਪੀ ਬਣਦੇ ਆ ਰਹੇ, ਸਰਕਾਰਾਂ ਬਣਦੀਆਂ ਆ ਰਹੀਆਂ, ਖਡੂਰ ਸਾਹਿਬ ਦਾ ਸੁਧਾਰ ਕੌਣ ਕਰ ਸਕਦਾ, ਤੁਹਾਨੂੰ ਕੀ ਲੱਗਦਾ?
ਜਿਸ ਤਰ੍ਹਾਂ ਅੱਜ ਦੇਖੋ ਕਿ ਅੱਜ ਕੱਲ੍ਹ ਨਸ਼ਾ ਬਹੁਤ ਚੱਲ ਰਿਹਾ, ਨਸ਼ਾ ਮੁਕਤ ਸਰਕਾਰ ਤੇ ਭਾਈ ਅੰਮ੍ਰਿਤਪਾਲ ਸਿੰਘ ਹੀ ਕਰ ਸਕਦੇ ਆ, ਜਿਸ ਤਰ੍ਹਾਂ ਉਹਨਾਂ ਦਾ ਚੱਲਦਾ ਪਿਆ ਵਾ। ਹਾਂਜੀ।
ਪਰ ਹੋਰ ਵੀ ਜਿਸ ਤਰ੍ਹਾਂ ਅਕਾਲੀ ਦਲ ਦੀ ਗੱਲ ਕਰੀਏ, ਵਿਰਸਾ ਸਿੰਘ ਬਲਟੋਹਾ ਖੜੇ ਨੇ, ਕਾਂਗਰਸ ਤੋਂ ਵੀ ਉਮੀਦਵਾਰ ਖੜੇ ਨੇ, ਬੀਜੇਪੀ ਤੋਂ ਵੀ ਖੜੇ, ਆਮ ਆਦਮੀ ਪਾਰਟੀ ਦੇ ਲਾਲਜੀਤ ਭੁੱਲਰ ਖੜੇ ਹੋਏ ਨੇ, ਤਾਂ ਇਹਨਾਂ ਤੋਂ ਉਮੀਦ ਨਹੀਂ ਲੱਗਦੀ ਕਿ ਇਹ ਵੀ ਠੀਕ ਕਰ ਸਕਦੇ?
ਦੇਖੋ ਕਿ ਇਹ ਜਿਹੜੀਆਂ ਸਰਕਾਰਾਂ ਪਹਿਲਾਂ ਵੀ ਬਣਦੀਆਂ ਆ ਰਹੀਆਂ ਵਾ, ਉਦੋਂ ਤੱਕ ਕੋਈ ਉਮੀਦ ਨਹੀਂ, ਹੁਣ ਉਮੀਦ ਦੇਖੋ ਇਹ ਤੇ ਰਿਜ਼ਲਟ ਆਉਣ ਤੇ ਪਤਾ ਲੱਗੇਗਾ ਬਾਅਦ ਵਿੱਚ ਜੀ।
ਤੁਸੀਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ, ਅੰਮ੍ਰਿਤਪਾਲ ਸਿੰਘ ਕਿਉਂ?
ਕਿਉਂਕਿ ਉਹਨਾਂ ਨੇ ਬਹੁਤ ਵਧੀਆ ਵਾ। ਹਾਂਜੀ, ਅੱਜ ਕੱਲ ਜਿਵੇਂ ਕਿੰਨੇ ਤੁਹਾਨੂੰ ਪਤਾ ਕਿ ਨਸ਼ੇ ਚੱਲਦੇ ਪਏ ਆ, ਤੇ ਉਹ ਤਾਂ ਮਤਲਬ ਕਿ ਨਸ਼ਾ ਮੁਕਤ ਸਰਕਾਰ ਹੋ ਸਕਦੀ ਆ ਉਹਨਾਂ ਦੇ ਆਉਣ ਤੇ।
ਸਾਨੂੰ ਤੁਸੀਂ ਮਾਤਾ ਜੀ ਕੀ ਕਹਿਣਾ ਚਾਹੁੰਦੇ? ਤੁਹਾਡਾ ਵੀ ਲੰਬਾ ਤਜਰਬਾ ਹੋਣਾ ਆ, ਪੰਜਾਬ ਦੇ ਹਾਲਾਤ ਦਿਨ ਪਰ ਦਿਨ ਵਿਗੜਦੇ ਜਾ ਰਹੇ, ਤੁਹਾਨੂੰ ਕੀ ਲੱਗਦਾ ਕੌਣ ਸੁਧਾਰ ਕਰ ਸਕਦਾ?
ਅਸੀਂ ਤੇ ਇਹ ਕਹਿੰਦੇ ਅੰਮ੍ਰਿਤਪਾਲ ਵਧੀਆ ਬੰਦਾ ਵਾ, ਠੀਕ ਆ। ਹਾਂਜੀ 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 ਹਾਂਜੀ।
ਤੁਸੀਂ ਵੋਟ ਦਿੱਤੀ ਅੰਮ੍ਰਿਤਪਾਲ? ਤੇ ਹੋਰ ਵੀ ਲਾਲਜੀਤ ਭੁੱਲਰ ਆ ਸ਼੍ਰੋਮਣੀ ਅਕਾਲੀ ਦਲ ਤੋਂ, ਵਿਰਸਾ ਸਿੰਘ ਬਲਟੋਹਾ, ਉਹ ਕਹਿੰਦੇ ਅਸੀਂ ਸੀਟ ਕੱਢਾਂਗੇ।
ਹੁਣ ਵੇਖੋ ਕਿਹੜਾ ਕੱਢਦਾ। ਹਾਂਜੀ।
ਹੋਰ ਵੀ ਇੱਧਰ ਬਾਈ ਹੁਣੀ ਖੜੇ ਨੇ। ਬਾਈ ਕੀ ਹਾਲ ਹੈ ਜੀ?
ਗੱਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਕਿਵੇਂ ਲੱਗਦਾ ਕਿ ਤੁਹਾਡਾ ਖਡੂਰ ਸਾਹਿਬ ਹਲਕਾ ਕਿੱਧਰ ਦਾ ਝੁਕਾਅ ਜ਼ਿਆਦਾ ਆ, ਕੌਣ ਸੀਟ ਕੱਢ ਸਕਦਾ?
ਵੇਖੋ, ਦੋਨਾਂ ਦਾ ਬਰਾਬਰ ਜਿਹਾ ਲੱਗ ਰਿਹਾ ਮੈਨੂੰ ਤੇ।
ਕਿਹਦਾ ਕਿਹਦਾ ਲੱਗਦਾ ਬਰਾਬਰ?
ਲਾਲਜੀਤ ਭੁੱਲਰ ਤੇ ਅੰਮ੍ਰਿਤਪਾਲ ਸਿੰਘ।
ਠੀਕ ਹੈ ਜੀ।
ਹਾਂਜੀ।
ਅੰਮ੍ਰਿਤਪਾਲ ਸਿੰਘ ਦਾ ਕਾਫੀ ਚਰਚਿਤ ਨਾਂ ਹੋ ਗਿਆ, 1.5-2 ਸਾਲ ਪਹਿਲਾਂ ਆਉਂਦੇ ਨੇ ਹਨਾ, ਅੰਮ੍ਰਿਤ ਛਕਾਂ ਦੇ ਲੋਕਾਂ ਵਿੱਚ ਆਪਣਾ ਨਾਮ ਬਣਾਉਂਦੇ ਤੇ ਹੁਣ ਵੋਟਾਂ ਵਿੱਚ ਖੜਦੇ ਨੇ ਤੇ ਹੌਟ ਸੀਟ ਬਣ ਗਈ ਆ ਖਡੂਰ ਸਾਹਿਬ ਦੀ।
ਬਿਲਕੁਲ ਬਿਲਕੁਲ ਜੀ, ਵੈਸੇ ਸਟੱਡੀ ਉਹਨਾਂ ਦੀ ਠੀਕ ਹੈਗੀ ਹੈ, ਪਰ ਮੈਨੂੰ ਲੱਗਦਾ ਕਿ ਸ਼ਾਇਦ ਆਮ ਆਦਮੀ ਦਾ ਕੈਂਡੀਡੇਟ ਪਹਿਲਾ ਨੰਬਰ ਤੇ ਆਏਗਾ, ਸੈਕੰਡ ਨੰਬਰ ਤੇ ਸ਼ਾਇਦ ਅੰਮ੍ਰਿਤਪਾਲ ਆਏਗਾ।
ਕੀ ਲੱਗਦਾ ਭਾਜੀ ਆਮ ਆਦਮੀ ਪਾਰਟੀ ਜਿਹੜੀ ਆ ਸੁਧਾਰ ਕਰ ਸਕਦੀ ਆ, ਮਤਲਬ ਕਿ ਜੇ ਗੱਲ ਕਰੀਏ ਤਾਂ, ਕਿਉਂਕਿ 1.5-2 ਸਾਲ ਦਾ ਸਮਾਂ ਹੋ ਚੁੱਕਿਆ ਉਹਨਾਂ ਨੂੰ?
ਨਹੀਂ, ਠੀਕ ਹੈ, ਮੈਨੇਜਮੈਂਟ ਠੀਕ ਹੈ, ਕੋਈ ਐਡੀ ਬੁਰੀ ਮੈਨੇਜਮੈਂਟ ਨਹੀਂ ਹੈ, ਅੱਛੀ ਮੈਨੇਜਮੈਂਟ ਹੈ ਜੋ ਵੀ ਕੰਮ ਕਰੇ, ਕਿਉਂਕਿ ਸਟੈਪ ਬਾਈ ਸਟੈਪ ਕੋਈ ਨਾ ਕੋਈ ਕੰਮ ਚੱਲੇਗਾ ਨਾ। ਹਾਂ, ਮੇਰੇ ਖਿਆਲ ਨਾਲ ਮੈਨੇਜਮੈਂਟ ਠੀਕ ਹੈਗੀ ਆ।
ਹਾਂ, ਬਾਕੀ ਤੁਸੀਂ ਦੇਖ ਹੀ ਲਿਆ ਬਾਕੀ ਸਰਕਾਰਾਂ, ਪਰ ਮੈਨੂੰ ਕਾਂਗਰਸ ਵੀ ਠੀਕ ਲੱਗਦੀ। ਵੈਸੇ ਅਗਰ ਮੈਂ ਸੈਂਟਰ ਦੀ ਗੱਲ ਕਰਾਂ ਤਾਂ ਮੈਨੂੰ ਸੈਂਟਰ 'ਚ ਕਾਂਗਰਸ ਸਰਕਾਰ ਠੀਕ, ਰਾਹੁਲ ਗਾਂਧੀ ਨੂੰ।
ਉਹ ਤਾਂ ਇੰਡੀਆ ਅਲਾਈਅੰਸ ਤੇ ਕੰਪੀਟੀਸ਼ਨ ਬਣਿਆ ਇੰਡੀਆ ਅਲਾਈਅੰਸ ਦਾ ਤੇ ਬੀਜੇਪੀ ਦਾ।
ਹਾਂ, ਵੈਸੇ ਤੇ ਮੈਂ ਰਾਹੁਲ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦਾ ਵਾਂ।
ਜੀ ਸੋ ਇਹ ਬਾਈ ਹੁਣੀ ਸਿੱਧੇ ਤੌਰ ਤੇ ਇਹ ਕਹਿੰਦੇ ਰਾਹੁਲ ਗਾਂਧੀ ਨੂੰ ਆਪਾਂ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਹਾਂ।
ਹਾਂਜੀ।
ਸੋ ਇਹ ਖਡੂਰ ਸਾਹਿਬ ਹਲਕਾ ਦੇ ਵਿੱਚ ਆਪਾਂ ਸਰਵੇ ਕਰ ਰਹੇ ਹਾਂ, ਕਿਉਂਕਿ ਖਾਸ ਤੌਰ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਕਾਫੀ ਚਰਚਾ ਦਾ ਜਿਹੜਾ ਵਿਸ਼ਾ ਬਣ ਗਿਆ, ਕਾਫੀ ਹੌਟ ਸੀਟ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਸਾਰੇ ਲੋਕ ਇੱਥੇ ਘੁੰਮ ਰਹੇ ਨੇ, ਗੱਲਬਾਤ ਕਰਨ ਦੀ ਇਹਨਾਂ ਨਾਲ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਲੱਗਦਾ ਤੁਹਾਡੇ ਖਡੂਰ ਸਾਹਿਬ ਹਲਕਾ ਕਿੱਧਰ ਦੀ ਹਵਾ ਚੱਲ ਰਹੀ ਹੈ?
ਅਸੀਂ ਤੇ ਭਾਈ ਕਾਂਗਰਸ ਹੀ ਕਾਂਗਰਸ ਨੂੰ ਵੋਟ ਪਾਈ ਆ, ਬਾਕੀ ਨਹੀਂ ਪਤਾ ਸਾਨੂੰ।
ਬਾਕੀ ਜਿੱਤੇ ਕੋ ਜਾਏ ਹਾਰੇ।
ਪਾਰਟੀ ਨਾਲ ਸੰਬੰਧਤ ਅਸੀਂ ਬਸ।
ਜੀ ਬਾਈ, ਤੁਹਾਨੂੰ ਕੀ ਲੱਗਦਾ ਜੀ?
ਅਸੀਂ ਤੇ ਵੇਖੋ ਸ਼ੁਰੂ ਤੋਂ ਕਾਂਗਰਸ ਦੇ ਨਾਲ ਜੁੜੇ ਹਾਂ ਭਾਜੀ, ਤੇ ਸਾਡੇ ਤੇ ਕਾਂਗਰਸ ਜਿੱਤਣੀ ਚਾਹੀਦੀ ਆ। ਅਸੀਂ ਤੇ ਟਰਾਂਸਪੋਰਟ ਦੇ ਅਧੀਨ ਕੰਮ ਕਰਦੇ ਹਾਂ ਤੇ ਸਾਨੂੰ ਡਿੰਪਾ ਸਾਹਿਬ ਦੇ ਆਰਡਰ ਸੀਗੇ, ਜੀਰਾ ਸਾਹਿਬ ਦੀ ਹਮਾਇਤ ਕਰਨ ਦੇ, ਅਸੀਂ ਤੇ ਫੁੱਲ ਹਮਾਇਤ ਕੀਤੀ ਉਹਨਾਂ ਦੀ।
ਇੱਕ ਗੱਲ ਆ ਭਾਜੀ, ਬੰਦੇ ਦੇ ਪਾਰਟੀ ਤੋਂ ਉੱਪਰ ਉੱਠ ਕੇ ਬੰਦਾ ਬੰਦਿਆਂ ਨੂੰ ਵੋਟ ਪਾਉਂਦਾ ਹੈ, ਚਿਹਰਿਆਂ ਨੂੰ। ਇੱਕ ਗੱਲ ਤਾਂ ਹੈਗੀ ਆ ਨਾ ਜੀ।
ਨਹੀਂ, ਇਹ ਤੇ ਚਲੋ ਬੰਦਿਆਂ ਨੂੰ ਪਾਉਣੀ ਚਾਹੀਦੀ ਆ, ਠੀਕ ਹੈ ਗੱਲ, ਪਰ ਜਿੱਥੋਂ ਰੋਟੀ ਖਾਂਦੇ ਆ ਅਸੀਂ ਤੇ ਉਹਨਾਂ ਵਾਸਤੇ ਹੀ ਕਰਨਾ ਨਾ ਜੀ। ਹਾਂਜੀ, ਜਿੱਥੋਂ ਰੋਟੀ ਖਾਂਦੇ ਆ। ਹਾਂਜੀ।
ਭਾਜੀ, ਤੁਸੀਂ ਮਤਲਬ ਕੀ ਕੰਮ ਕਰਦੇ ਹੋ?
ਡਰਾਈਵਰੀ ਕਰਦੇ ਜੀ।
ਭਾਜੀ, ਤੁਸੀਂ ਤਾਂ ਡਰਾਈਵਰੀ ਕਰਦੇ, ਲੋਕਾਂ 'ਚ ਵਿਚਰਦੇ ਰਹਿੰਦੇ। ਖਡੂਰ ਸਾਹਿਬ ਕੀ ਕਹਿੰਦਾ ਆ? ਕਿਉਂਕਿ ਲੋਕ ਆਪਸ 'ਚ ਗੱਲਾਂ ਕਰਦੇ ਰਹਿੰਦੇ ਹੋਣਗੇ, ਤੁਹਾਡੇ ਤੱਕ ਪਹੁੰਚਦੀਆਂ ਨੇ।
ਹਾਂ, ਪਹਿਲੇ ਨੰਬਰ ਤੇ ਆ ਰਿਹਾ ਆਪਣਾ, ਕੀ ਨਾਮ ਭੁੱਲ ਗਿਆ ਮੈਨੂੰ, ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਕਿਉਂ ਨਾ ਬਾਰ-ਬਾਰ ਨਾਮ ਆ ਰਿਹਾ ਅੰਮ੍ਰਿਤਪਾਲ ਅੰਮ੍ਰਿਤਪਾਲ?
ਇੱਕ ਨਸ਼ਿਆਂ ਦੁੱਖੋਂ ਜੀ, ਨਸ਼ੇ ਜ਼ਿਆਦੇ ਆ, ਉਹ ਇਸ ਗੱਲੋਂ ਫੜਦਾ ਵਾ, ਗੱਲ ਆ ਵਾ ਜੀ।
ਪਰ ਵਿਰਸਾ ਸਿੰਘ ਵਲਟੋਹਾ ਕਹਿੰਦੇ ਵੀ ਸਾਡੀ ਪਾਰਟੀ ਜਿੱਤੂਗੀ ਤੇ ਸੁਖਬੀਰ ਬਾਦਲ ਤਾਂ ਸਿੱਧੇ ਤੌਰ ਤੇ ਕਹਿੰਦਾ ਵੀ ਉਹ ਇੱਕ ਸਾਲ ਦੀ ਜੇਲ੍ਹ ਨਹੀਂ ਕੱਟ ਸਕਿਆ ਅੰਮ੍ਰਿਤ।
ਉਹਨਾਂ ਦਾ ਸਰ ਗਿਆ ਵਾ, ਦੋਹਾਂ ਪਾਰਟੀਆਂ ਦਾ ਪਾਪਾ ਵੇਲੀਆਂ ਬੜੀਆਂ, ਐਰਕੀ ਐਂਡ ਹੀ ਐਰਕੀ ਅੰਮ੍ਰਿਤਪਾਲ ਨੂੰ ਪਾਈਆਂ, ਹੁਣ ਉਹਨਾਂ ਨੂੰ ਪਾਪਾ ਵੇਲੀਆਂ, ਦੋਵਾਂ ਪਾਰਟੀਆਂ ਨੂੰ ਪਾਈਆਂ, ਕਾਂਗਰਸ ਨੂੰ ਪਾਈਆਂ, ਆਮ ਪਾਰਟੀ ਨੂੰ ਪਾ ਲੀਆਂ, ਬਾਦਲਾਂ ਨੂੰ ਪਾ ਲੀਆਂ, ਹੱਥ ਖੜੇ ਹੋ ਗਏ। ਹੁਣ ਆਪਾਂ ਅੰਮ੍ਰਿਤਪਾਲ ਨੂੰ ਪਾਈਆਂ।
ਗੱਲਾਂ ਨਸ਼ਿਆਂ ਦੇ ਮੁੱਦੇ ਤੇ ਪਾਈ ਜਾਂ ਹੋਰ ਵੀ ਮੁੱਦੇ ਤੇ?
ਹੋਰ ਵੀ ਮੁੱਦੇ ਹੈਗੇ ਉਹਦੇ 'ਚ ਬਹੁਤ ਜ਼ਿਆਦੇ ਆ, ਪਰ ਇਹ ਆ ਵੀ ਉਹ ਇੱਕ ਉਹਦੀ ਇਸੇ ਕਰਕੇ ਸਿੱਖੀ ਦੇ ਕਰਕੇ ਪਾਇਆ ਵੀ ਉਹ ਬਚਾਅ ਕਰੂਗਾ ਆਪਣਾ, ਬਸ।
ਸੋ ਇੱਥੇ ਹੋਰ ਵੀ ਬਾਈ ਹੁਣੀ ਖੜੇ ਹੋਏ ਨੇ। ਕੀ ਕੀ ਭਾਜੀ ਹੈ?
ਦੱਸ ਦਿਓ ਸਾਨੂੰ, ਤੁਸੀਂ ਕਿਹਨੂੰ ਜਿਤਾਉਂਦੇ ਜੋ, ਤੁਸੀਂ ਦੱਸ ਦਿਓ।
ਸਰਵੇ ਕੀ ਕਹਿਣ ਡਿਆ, ਤੁਸੀਂ ਵੀ ਦੱਸ ਦਿਓ।
ਅਸੀਂ ਤਾਂ ਬਾਈ ਤੁਹਾਡੀ ਉਹੀ ਗੱਲ ਆ, ਅਸੀਂ ਤਾਂ ਐਗਜ਼ਿਟ ਪੋਲ ਤੇ ਤੁਹਾਡੇ ਹਲਕੇ ਦੇ ਵਿੱਚ ਪਹੁੰਚੇ ਹੋਏ ਆ ਵੀ ਕੌਣ ਜਿੱਤ ਰਿਹਾ, ਲੋਕ ਕੀ ਕਹਿ ਰਹੇ, ਕਿਉਂਕਿ ਤੁਹਾਡੇ ਹਲਕੇ 'ਚ ਤੁਸੀਂ ਵੋਟਾਂ ਪਾਈ।
ਸਾਰੇ ਇੱਕ ਨਾਲ ਵਿਚਾਰ ਕਰਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਹਨੂੰ ਜਿਤਾਉਂਦੇ ਜੇ।
ਨਹੀਂ ਬਿਲਕੁਲ, ਜਿਸ ਤਰ੍ਹਾਂ ਹੁਣ ਨਾਮ ਲਿਆ, ਕਈ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦਾ ਨਾਮ ਲੈਤਾ ਆ, ਪਰ ਹੁਣ ਤਾਂ ਕੱਲ ਨੂੰ ਨਤੀਜੇ ਆਉਗੇ। ਪਰ ਇਹ ਐਗਜ਼ਿਟ ਪੋਲ ਆ ਇੱਕ, ਇਹਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਵੀ ਆਹ ਬੰਦਾ ਜਿੱਤ ਸਕਦਾ, ਪਰ ਪੱਕੀ ਖਬਰ ਨਹੀਂ ਹੁੰਦੀ।
ਠੀਕ।
ਭਾਜੀ, ਕੀ ਕੀ ਕਹਿ ਰਹੇ ਹੋ ਭਾਜੀ, ਕੌਣ ਜਿੱਤ ਸਕਦਾ?
ਅਸੀਂ ਤਾਂ ਅੰਮ੍ਰਿਤਪਾਲ ਜਿੱਤੂਗਾ।
ਅੰਮ੍ਰਿਤਪਾਲ ਕਿਉਂ ਭਾਜੀ?
ਉਹ ਸਿੱਖੀ ਹੱਥ ਤੇ ਬਹੁਤ ਵਧੀਆ ਬੰਦਾ ਜੀ, ਪਹਿਲਾਂ ਵੀ ਕੰਮ ਬਹੁਤ ਵਧੀਆ ਨੇ ਕੀਤੇ ਆ।
ਵਿਰਸਾ ਸਿੰਘ ਵਲਟੋਹਾ ਹੈਗੇ ਆ, ਸ਼੍ਰੋਮਣੀ ਅਕਾਲੀ ਦਲ, ਉਹ ਕਹਿੰਦੇ ਅਸੀਂ ਸਿੱਖੀ 'ਚ ਪੱਕੇ ਆ।
ਉਹ ਤੇ ਛੱਡੋ ਖੜਾ, ਉਹ ਤੇ ਪੰਜਾਬ ਨੂੰ ਥੱਲੇ ਲਾਤਾ ਉਹਨਾਂ ਨੇ।
ਦੋਵੇਂ ਖਾ ਗਏ ਸਾਨੂੰ ਪਾਰਟੀਆਂ।
ਉਹਨਾਂ ਦੇ ਪੱਲੇ ਨਹੀਂ ਕੋਈ ਹੈਗਾ।
ਹੁਣ ਇਹ ਨਵੀਂ ਪਾਰਟੀ ਲਈ ਜਿੱਦਾਂ ਆਪਾਂ ਅੱਗੇ ਲਿਆਂਦੀ ਆ, ਹੁਣ ਇਹ ਅੱਗੇ ਆਊਗਾ, ਵੇਖੋ ਅੱਗੇ ਉਹਨਾਂ ਦਾ ਵਿਚਾਰਾ ਬਾਹਰ ਆ ਜਾਊਗਾ।
ਤਾਂ ਅੰਮ੍ਰਿਤਪਾਲ ਸਿੰਘ ਦਾ ਨਾਂ ਜਿਹੜਾ ਹੈ ਉਹ ਲਿਆ ਜਾ ਰਿਹਾ ਤੇ ਹੋਰ ਵੀ ਬਹੁਤ ਸਾਰੇ ਲੋਕ ਬੈਠੇ ਹੋਏ ਨੇ, ਤਾਂ ਗੱਲਬਾਤ ਜਿਹੜੀ ਆ ਉਹ ਕਰਦੇ ਰਹਾਂਗੇ ਆਪਾਂ ਲੋਕਾਂ ਦੇ ਨਾਲ। ਗੱਲ ਕਰ ਲਈਏ ਤਾਂ ਐਗਜ਼ਿਟ ਪੋਲ ਦੇ ਜ਼ਰੀਏ ਕੁਛ ਨਾ ਕੁਛ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤਕਰੀਬਨ 4 ਸੀਟਾਂ ਦੀ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ, ਉਹ ਕਾਫੀ ਹੌਟ ਸੀਟਾਂ। ਜੇ ਆਪਾਂ ਪੰਜਾਬ ਤੋਂ ਬਾਹਰ ਭਾਰਤ ਦੀ ਗੱਲ ਕਰ ਲਈਏ ਤਾਂ ਪੂਰੇ ਭਾਰਤ ਤੋਂ ਇਲਾਵਾ ਪੰਜਾਬ ਦੇ ਉੱਤੇ ਸਾਰੀਆਂ ਦੇ ਨਿਗਾਹਾਂ ਟਿਕੀਆਂ, ਕਿਉਂਕਿ ਇੰਡੀਆ ਅਲਾਈਅੰਸ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਨਹੀਂ ਜਿਹੜਾ ਹੋਇਆ, ਦੋਵਾਂ ਦੀ ਆਪਸ ਵਿੱਚ ਬਣੀ ਨਹੀਂ ਹੈਗੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਸੀਟਾਂ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਕਿ ਕੌਣ ਸੀਟ ਜਿਹੜੀ ਆ ਉਹ ਕੱਢ ਸਕਦਾ ਹੈ, ਕੌਣ ਸੀਟ ਕੱਢ ਸਕਦਾ। ਤਾਂ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਆ, ਕਿਉਂਕਿ ਬਹੁਤ ਸਾਰੇ ਲੋਕ ਆਈ ਜਾ ਰਹੇ ਨੇ, ਬਹੁਤ ਸਾਰੇ ਲੋਕ ਜਾਈ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ, ਹੋਰ ਵੀ ਅੱਗੇ ਲੋਕਾਂ ਨਾਲ ਵਿਚਾਰ ਚਰਚਾ ਕਰਾਂਗੇ। ਖਾਸ ਕਰਕੇ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਖਾਸ ਕਰਕੇ ਨਸ਼ਿਆਂ ਦੇ ਉੱਤੇ ਉਸਨੇ ਕੰਮ ਕੀਤਾ, ਜਿਸ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਉਸ ਨੂੰ ਪਸੰਦ ਕਰਦੇ ਆ। ਪਰ ਕੱਲ ਦੀਆਂ ਜਿਹੜੀਆਂ ਤਰੀਕ ਆ, ਕੱਲ ਦੀ 4 ਤਰੀਕ ਆ, ਉਹੀ ਦੱਸੂਗੀ ਕਿ ਕੌਣ ਜਿਹੜਾ ਆ ਕੈਂਡੀਡੇਟ ਇੱਥੋਂ ਜਿੱਤਦਾ ਆ, ਲੋਕ ਕਿਸ ਨੂੰ ਜਿਹੜਾ ਬਹੁਮਤ ਦਿੰਦੇ ਆ, ਪਰ ਉਸ ਦੇ ਬਾਅਦ ਜਿੱਤਣ ਦੇ ਬਾਅਦ ਉਹ ਕਿਹੋ ਜਿਹੇ ਕੰਮ ਕਰਦਾ। ਅਗਰ ਅੰਮ੍ਰਿਤਪਾਲ ਸਿੰਘ ਨੂੰ ਮੌਕਾ ਮਿਲਦਾ ਤਾਂ ਕਿਹੋ ਜਿਹੇ ਕੰਮ ਜਿਹੜੇ ਕਰਦਾ, ਜੇਲ੍ਹ ਤੋਂ ਬਾਹਰ ਆਉਂਦਾ ਹੈ ਜਾਂ ਨਹੀਂ ਆਉਂਦਾ, ਜਾਂ ਫਿਰ ਜੇਲ੍ਹ ਦੇ ਵਿੱਚ ਰਹਿ ਕੇ ਉਸ ਨੂੰ ਆਪਣਾ ਐਮਪੀ ਦਾ ਫਰਜ਼ ਨਿਭਾਉਣਾ ਪਊਗਾ। ਕੈਮਰਾਮੈਨ ਬਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਚੰਡੀਗੜ੍ਹ।